ਸਰ, ਅਸੀਂ ਤਾਂ ਆਪਣੇ ਧਿਆਨ ਆ ਰਹੇ ਤੇ ਇੱਧਰ ਕਰ ਲਈ ਗਈ, ਉਧਰ ਦੇ ਆਟੋ ਵਾਲਾ ਆ ਰਿਹਾ ਤਾ ਮੂਹਰੇ ਤੇ ਜੀ। ਆਟੋ ਵਾਲਾ ਵੀ ਤੇਜ਼ ਤਾ ਜੀ। ਮੈਂ ਜਿੱਦਾਂ ਬਚੰਤ ਵੀ ਆਂਦੇ, ਮੈਂ ਆਪਣੀ ਇੱਧਰ ਰੱਖੀ ਕਾਰ, ਉਹਨੇ ਡਰਦੇ ਮਾਰੇ ਥੱਲੇ ਨੂੰ ਉਤਾਰਤਾ ਜੀ। ਨਾਲ ਮੜੀ ਜਿਹੀ ਲੱਗੀ ਇਹਦੇ ਨਾਲ ਮੋਟਰ ਕਾਰ ਦੇ।
ਤੇ ਸਾਹਮਣੇ ਆ ਰਿਹਾ ਸੀ?
ਹਾਂਜੀ, ਸਾਹਮਣੇ ਆ ਰਿਹਾ।
ਆਪਸ ਵਿੱਚ ਸਾਹਮਣੇ ਟੱਕਰ ਹੋਈ?
ਹਾਂਜੀ।
ਹੁਣੇ ਪਤਾ ਲੱਗਿਆ ਜੀ, 10 ਮਿੰਟ ਪਹਿਲਾਂ ਜੀ।
ਕਿੰਨੇ ਟਾਈਮ ਤੋਂ ਟੈਂਪੂ ਚਲਾਉਂਦੇ ਸੀਗੇ?
12 ਚ ਲਿਆ ਦਾ ਜੀ।
ਅੱਛਾ ਜੀ।
ਜੀ।
ਹਾਂ।
ਮੇਰਾ ਮੂੰਹ ਵੀ ਚੁੱਕਿਆ ਬਾਈ।
ਜਨਾਬ, ਅਸੀਂ ਉੱਥੇ ਨਾ ਪੁਲ ਤੇ ਬੈਠੇ ਸੀਗੇ, ਅਸੀਂ ਕੰਮ ਤੋਂ ਆਏ ਸੀਗੇ ਜੀ, ਤੇ ਸਾਨੂੰ ਕਿਸੇ ਮੁੰਡੇ ਨੇ ਦੱਸਤਾ, ਕਹਿੰਦੇ ਵੀ ਉੱਥੇ ਨਾ ਐਕਸੀਡੈਂਟ ਹੋ ਗਿਆ, ਆਟੋ ਗਿਰ ਗਈ ਵਿੱਚ ਤੇ ਨਹਿਰ 'ਚ। ਮੈਂ ਮੋਰਿੰਡੇ ਕੰਮ ਕਰਦਾ ਗੋਤਾਖੋਰੀ ਦਾ ਜੀ। ਆ ਮੇਰੇ ਨਾਲ ਮੁੰਡਾ ਮੋਰਿੰਡੇ ਮੇਰੇ ਨਾਲ ਟੀਮ 'ਚ ਕੰਮ ਕਰਦੇ ਜੀ, ਤੇ ਅਸੀਂ ਆਂਦੇ ਸਾਰ ਜਦੇ ਸਰਚਿੰਗ ਕਰਤੀ, ਗੋਤੇ ਲਾ ਕੇ ਅਸੀਂ ਰੱਸਾ ਬੰਨਤਾ ਜੀ। ਤੇ ਹੁਣ ਪ੍ਰਸ਼ਾਸਨ ਤੋਂ ਕਿਹਾ ਵੀ ਸਾਨੂੰ ਰੱਸਾ ਲਿਆ ਦਿਓ ਤੇ ਰੱਸਾ ਬੰਨ ਕੇ ਆਪਣਾ ਆਟੋ ਬਾਹਰ ਕੱਢ ਦੂੰਗੇ ਜੀ। ਜੀ ਪਾਣੀ ਹੈਗਾ ਹੀ ਗੰਦਾ ਜੀ, ਪਾਣੀ ਗੰਦਲੇ ਕਰਕੇ ਦਿਖਦਾ ਨਹੀਂ ਹੈਗਾ ਥੱਲੇ ਜੀ। ਬਾਕੀ ਅਸੀਂ ਆਟੋ ਨੂੰ ਬੰਨਤਾ ਜੀ।
ਦੇਖੋ ਜੀ, ਜਿਹੜਾ ਸ਼ਹਿਰ ਤੋਂ ਬਾਹਰ ਜਿਹੜਾ ਨਹਿਰ ਦੇ ਨਾਲ ਆਪਣੀ ਰੋਡ ਹੈਗੀ ਹੈ, ਪੁਰਾਣੇ ਪੁਲ ਤੇ ਨਵੇਂ ਪੁਲ ਦੇ ਵਿਚਕਾਰ, ਇੱਥੇ ਇੱਕ ਥਾਰ ਗੱਡੀ ਜਿਹੜੀ ਹੈਗੀ ਹੈ ਤੇ ਦੂਜੀ ਇੱਕ ਜਿਹੜੀ ਹੈ ਟੈਕਸੀ ਜੀ ਟਾਈਪ ਦੀ ਚਲਾਉਂਦੇ ਹੈਗੇ, ਉਹਨਾਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ ਹੈਗਾ। ਔਰ ਐਜ਼ ਪਰ ਇਨਫੋਰਮੇਸ਼ਨ ਜਿਹੜਾ ਹੈਗਾ, ਉਹ ਗੱਡੀ ਜਿਹੜੀ ਹੈਗੀ ਉਹ ਨਹਿਰ 'ਚ ਡਿੱਗ ਗਈ ਤੇ ਹੁਣ ਰੈਸਕਿਊ ਕਰਕੇ ਗੱਡੀ ਤੇ ਬਾਹਰ ਆ ਗਈ ਹੈ, ਬਟ ਗੱਡੀ 'ਚ ਕੋਈ ਵੀ ਬੰਦਾ ਨਹੀਂ ਹੈਗਾ। ਇਹਦਾ ਮਤਲਬ ਉਹਨਾਂ ਨੇ ਟਰਾਈ ਕੀਤਾ ਹੋਣਾ ਬਾਹਰ ਨਿਕਲਣ ਦਾ ਔਰ ਨਹਿਰ ਦਾ ਬਹਾਅ ਕਾਫੀ ਹੈਗਾ। ਤੇ ਹੁਣ ਆਪਾਂ ਅੱਗੇ ਹੁਣ ਰੈਸਕਿਊ ਆਪਰੇਸ਼ਨ ਸਾਡਾ ਜਾਰੀ ਹੈਗਾ ਤੇ ਬਾਕੀ ਜਿਹੜਾ ਗੱਡੀ ਦਾ, ਥਾਰ ਗੱਡੀ ਦਾ ਡਰਾਈਵਰ ਹੈਗਾ, ਉਹ ਆਪਾਂ ਰਾਉਂਡ ਅਪ ਕੀਤਾ ਹੋਇਆ, ਉਹਦੇ ਕੋਲੋਂ ਪੁੱਛਗਿੱਛ ਜਾਰੀ ਹੈਗੀ ਹੈ। ਜਿੰਨੀ ਕੁ ਇਨਫੋਰਮੇਸ਼ਨ ਹੁਣ ਤੱਕ ਆਪਾਂ ਪੁਖਤਾ ਕੀਤੀ ਹੈਗੀ ਹੈ, ਜਿਹੜਾ ਡਰਾਈਵਰ ਸੀਗਾ ਉਹਦੇ ਸਮੇਤ ਚਾਰ ਬੰਦੇ ਸੀਗੇ ਗੱਡੀ ਵਿੱਚ ਜਿਹੜੇ ਇੱਥੇ ਡੁੱਬੇ ਹੈਗੇ।
ਸਰ, ਲੋਕਾਂ ਦਾ ਇਲਜ਼ਾਮ ਹੈਗਾ ਕਿ
ਦੇਖੋ ਜੀ, ਇਸ ਬਾਰੇ ਤਾਂ ਮੈਂ ਕਮੈਂਟ ਨਹੀਂ ਕਰ ਸਕਦਾ, ਇਹਦੇ ਬਾਰੇ ਤੁਸੀਂ ਕੰਸਰਨ ਮਹਿਕਮੇ ਦੇ ਨਾਲ ਗੱਲ ਕਰ ਸਕਦੇ ਹੈਗੇ ਹੋ। ਬਟ ਜਿਹੜਾ ਸਾਡਾ ਰੈਸਕਿਊ ਹੈਗਾ, ਆਪਾਂ ਨਾਲ ਦੇ ਨਾਲ ਮੌਕੇ ਤੇ ਪਹੁੰਚੇ ਹੈਗੇ ਆ ਔਰ ਹੁਣ ਤੱਕ ਦੀ ਕਾਰਵਾਈ ਵਿੱਚ ਜਿਹੜਾ ਹੈਗਾ ਆਪਾਂ ਬੰਦਾ ਰਾਉਂਡ ਅਪ ਕਰਕੇ ਜਿਹੜੀ ਅਗਲੀ ਤਫਤੀਸ਼ ਕਰ ਰਹੇ ਹੈਗੇ।
ਸਰ, ਜਿਹੜਾ ਰਾਉਂਡ ਅਪ ਕੀਤਾ ਹੈ ਉਹਦੀ ਹਾਲਤ ਕਿਹੋ ਜਿਹੀ ਹੈ? ਕੋਈ ਨਸ਼ਾ ਵਗੈਰਾ ਕੀਤਾ ਹੋਇਆ ਕੁਛ ਨੇ? ਔਰ ਕੁਛ ਲੱਗਿਆ?
ਦੇਖੋ, ਹੁਣ ਆਪਾਂ ਮੈਡੀਕਲ ਕਰਾਵਾਂਗੇ, ਉਸ ਤੋਂ ਹੀ ਕਲੀਅਰ ਹੋਊਗਾ ਕਿ ਅੱਗੇ ਕੀ ਗੱਲ ਹੈਗੀ ਹੈ। ਸਾਨੂੰ ਜਿੰਨੀ ਕੁ ਇਨਫੋਰਮੇਸ਼ਨ ਜਾਂ ਜਿੰਨੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਉਹਦੇ ਨਾਲ ਲੱਗਦਾ ਹੈਗਾ ਕਿ ਹਾਈ ਸਪੀਡ ਤੇ ਜ਼ਰੂਰ ਸੀਗਾ ਬੰਦਾ। ਦੇਖੋ, ਹੁਣ ਬਾਕੀ ਕੰਸਰਨ ਜਿਹੜਾ ਐਸਐਚਓ ਸਾਹਿਬ ਹੈਗੇ ਨੇ, ਉਹ ਵੀ ਐਕਚੁਅਲੀ ਰੈਸਕਿਊ ਵਿੱਚ ਹੀ ਲੱਗੇ ਹੋਏ ਨੇ, ਮੈਂ ਗੱਲ ਨਹੀਂ ਕਰ ਸਕਿਆ ਉਹਨਾਂ ਨਾਲ ਅਜੇ ਤੱਕ। ਤੇ ਤਫਤੀਸ਼ ਸਾਡੀ ਜਾਰੀ ਹੈਗੀ ਹੈ, ਜੋ ਬਣਦੀ ਕਾਰਵਾਈ ਉਹ ਕਰਾਂਗੇ।